CBI ਤੇ ਵਿਜੀਲੈਂਸ ਨੂੰ ਇੱਕ ਸ਼ਿਕਾਇਤ ਦਿੱਤੀ ਗਈ ਹੈ। ਉਹ ਸ਼ਿਕਾਇਤ ਕਿਸ ਵੱਲੋਂ ਦਿੱਤੀ ਗਈ ਹੈ ਔਰ ਕਿਸ ਦੇ ਖਿਲਾਫ, ਇਸ ਦਾ DIG ਭੁੱਲਰ ਦੇ ਨਾਲ ਕੀ ਸਾਹਮਣਾ ਜਾਂ ਕੀ ਮਾਮਲਾ ਜਾਂ ਕਿਵੇਂ ਜੁੜਿਆ ਹੋਇਆ ਹੈ, ਇਹ ਤਾਰ ਤੰਦ ਸਾਰੀ ਗੱਲ ਜਾਣਨ ਦੀ ਕੋਸ਼ਿਸ਼ ਕਰਾਂਗੇ। ਇਸ ਵਕਤ ਮੇਰੇ ਨਾਲ ਮੁਹੰਮਦ ਅਨਵਰ ਮਹਿਬੂਬ ਫੋਨ ਲਾਈਨ ਦੇ ਉੱਤੇ ਜੁੜੇ ਹੋਏ ਨੇ, ਜਿਨ੍ਹਾਂ ਨੇ ਉਹ ਸ਼ਿਕਾਇਤ ਵਿਜੀਲੈਂਸ ਬਿਊਰੋ ਨੂੰ ਵੀ ਭੇਜੀ ਹੈ ਤੇ CBI ਨੂੰ ਵੀ ਭੇਜੀ ਹੈ ਕਿ ਕ੍ਰਿਸ਼ਾਨੂ ਦੇ ਵਾਂਗ ਇੱਕ ਹੋਰ ਅਜਿਹਾ ਵਿਅਕਤੀ ਹੈ, ਸ਼ਖਸ ਹੈ, ਜਿਹੜਾ DIG ਭੁੱਲਰ ਦੇ ਨਾਲ ਮਿਲ ਕੇ 2 ਨੰਬਰ ਦਾ ਧੰਦਾ ਜਾਂ ਭ੍ਰਿਸ਼ਟਾਚਾਰ ਕਰਦਾ ਰਿਹਾ ਹੈ। ਉਸ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਜੁੜ ਚੁੱਕੇ ਨੇ ਫੋਨ ਲਾਈਨ ਤੇ। ਮਹਿਬੂਬ ਜੀ, ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੁੰਦਾ, ਤੁਸੀਂ ਪਹਿਲਾਂ ਵੀ ਦਾਅਵਾ ਕਰ ਚੁੱਕੇ ਹੋ ਕਿ ਕ੍ਰਿਸ਼ਾਨੂ ਦੇ ਵਾਂਗ ਜਿਹੜਾ ਸ਼ਮਸ਼ੂਦੀਨ ਚੌਧਰੀ ਹੈ, ਉਸ ਨੇ ਵੀ DIG ਭੁੱਲਰ ਦੇ ਨਾਲ ਮਿਲ ਕੇ ਜਿਹੜਾ ਆ ਗੈਰ ਕਾਨੂੰਨੀ ਧੰਦਾ ਕੀਤਾ, ਕੰਮ ਕੀਤਾ। ਤੁਹਾਡੇ ਕੋਲ ਇਸ ਦਾ ਕਦੋਂ ਸਬੂਤ ਹੱਥ ਲੱਗਿਆ ਔਰ ਕਿਹੋ ਜਿਹੇ ਤੁਹਾਡੇ ਕੋਲ ਸਬੂਤ ਪਹੁੰਚੇ ਨੇ ਜਿਸ ਦੇ ਆਧਾਰ ਤੇ ਤੁਸੀਂ ਦੋਵਾਂ ਏਜੰਸੀਆਂ ਨੂੰ, ਸਟੇਟ ਦੀ ਵੀ ਸੈਂਟਰ ਦੀ ਏਜੰਸੀ ਨੂੰ ਵੀ ਸ਼ਿਕਾਇਤ ਭੇਜੀ ਹੈ?
ਦੇਖੋ ਜੀ, ਗੱਲ ਇਹ ਹੈਗੀ ਹੈ, ਚੌਧਰੀ ਸ਼ਮਸ਼ੁਦੀਨ ਬਾਰੇ ਤੁਸੀਂ ਸਾਡੇ ਸ਼ਹਿਰ ਮਲੇਰਕੋਟਲੇ ਤੋਂ ਪਤਾ ਕਰ ਸਕਦੇ ਹੋ ਕਿ ਜਦੋਂ ਭੁੱਲਰ ਸਾਹਿਬ SSP Sangrur ਸੀਗੇ, ਉਦੋਂ ਤੋਂ ਲੈ ਕੇ ਹੁਣ ਤੱਕ ਇਹਦੇ ਤਾਲੁਕਾਤ ਕਿਸ ਤਰ੍ਹਾਂ ਦੇ ਰਹੇ ਨੇ। ਇਹਦੇ ਬਹੁਤ ਅੱਛੇ ਉਹਨਾਂ ਨਾਲ ਤਾਲੁਕਾਤ ਥੇ। ਉਹਨਾਂ ਲਈ ਬਿਰਿਆਨੀਆਂ, ਕਬਾਬ ਲੈ ਕੇ ਜਾਣਾ ਇਹਦਾ ਰੂਟੀਨ ਦਾ ਧੰਦਾ ਸੀਗਾ, ਕਿਉਂਕਿ ਇਹ ਸਾਡਾ ਮਿਲਣ ਵਾਲਾ ਬੰਦਾ ਸੀ, ਸਾਨੂੰ ਦੱਸਦਾ ਰਹਿੰਦਾ ਸੀਗਾ ਕਿ ਮੈਂ ਇਹ ਭੁੱਲਰ ਸਾਹਿਬ ਲਈ ਆਹ ਲੈ ਕੇ ਜਾ ਰਿਹਾ, ਵਾਹ ਲੈ ਕੇ ਜਾ ਰਿਹਾ। ਔਰ ਸ਼ਹਿਰ 'ਚ ਇਹ ਵੀ ਚਰਚਾ ਸੀ ਕਿ ਅਗਰ ਕੋਈ ਕੰਮ ਭੁੱਲਰ ਸਾਹਿਬ ਤੋਂ ਕਰਾਉਣਾ ਹੈਗਾ, ਲੋਕ ਟੋਲਦੇ ਰਹਿੰਦੇ ਨੇ ਜਿਨ੍ਹਾਂ ਦੇ ਕੰਮ ਹੁੰਦੇ ਨੇ ਵੀ ਜੀ SSP ਦੇ ਨੇੜੇ ਕੌਣ ਹੈ, ਅਸੀਂ ਉਹਦੇ ਰਾਹੀਂ ਕੰਮ ਕਰਾਈਏ। ਇਹ ਜਾਂਦਾ ਆਉਂਦਾ ਸੀਗਾ। ਇਹ ਸਾਰਾ ਜੱਗ ਜਾਣਦਾ, ਸਾਰਾ ਮਲੇਰਕੋਟਲਾ ਜਾਣਦਾ ਹੈਗਾ। ਅਸੀਂ ਇਹ ਚਾਹੁੰਦੇ ਹਾਂ, ਇਸ ਕਰਕੇ ਜਦੋਂ ਵਿਜੀਲੈਂਸ ਨੂੰ ਕੰਪਲੇਂਟ ਦਿੱਤੀ ਹੈ ਔਰ CBI ਨੂੰ, ਕਿਉਂਕਿ ਭੁੱਲਰ ਸਾਹਿਬ ਦਾ ਮਾਮਲਾ CBI ਔਰ ਵਿਜੀਲੈਂਸ ਕਰ ਰਹੀ ਹੈ, ਕਿ ਇੱਕ ਵਾਰ ਇਹਦੇ ਬਾਰੇ ਵੀ ਜਾਂਚ ਕਰ ਲੈਣੀ ਚਾਹੀਦੀ ਹੈ ਇਹਨਾਂ ਏਜੰਸੀਆਂ ਨੂੰ, ਕਿ ਇਹਦੇ ਖਾਤਿਆਂ ਦੀ ਜਾਂਚ ਕਰ ਲੈਣੀ ਚਾਹੀਦੀ ਹੈ ਔਰ ਇਹਦੇ ਹੁਣ ਤੱਕ ਦੇ ਕਿੱਡਾ ਅਮੀਰ ਹੋਇਆ ਹੈਗਾ, ਕਿੱਡਾ ਇਹ ਜ਼ਿਆਦਾ ਕੀ ਸੀਗਾ, ਹੁਣ ਕੀ ਹੈ, ਇਹਦੇ ਬਾਰੇ ਏਜੰਸੀਆਂ ਜਦੋਂ ਜਾਂਚ ਕਰਨੀਆਂ ਤਾਂ ਬਹੁਤ ਕੁਝ ਨਿਕਲ ਕੇ ਸਾਹਮਣੇ ਆਊਗਾ ਜੀ।
ਤੁਹਾਡੀ ਗੱਲ ਦਲੀਲ ਇਹ ਹੈ, ਤਰਕ ਇਹ ਹੈ ਕਿ ਪਹਿਲਾਂ ਜਾਂਚ ਹੋਵੇ ਤੇ ਬਾਅਦ ਕੁਝ ਨਿਕਲੇਗਾ, ਪਰ ਇੱਕ ਗੱਲ ਦੀ ਗੱਲ ਜ਼ਰੂਰ ਸਮਝਾਓ ਕਿ 16 ਤਰੀਕ ਤੋਂ DIG ਭੁੱਲਰ ਦੀ ਗ੍ਰਿਫਤਾਰੀ ਹੋਈ ਹੈ, ਕ੍ਰਿਸ਼ਾਨੂ ਦੀ ਗ੍ਰਿਫਤਾਰੀ ਹੋਈ ਹੈ।
ਬਹੁਤ ਕੁਝ ਨਿਕਲੇਗਾ ਸਰ।
ਇਹ ਸ਼ਿਕਾਇਤ ਤੁਸੀਂ ਹੁਣ ਕਿਉਂ ਦੇ ਰਹੇ ਹੋ? ਜਦੋਂ ਮਾਮਲਾ ਭਖਿਆ ਸੀ ਉਦੋਂ ਨਹੀਂ ਸੀ ਪਤਾ ਤੁਹਾਨੂੰ ਸ਼ਮਸ਼ੂਦੀਨ ਚੌਧਰੀ ਬਾਰੇ ਕਿ ਭੁੱਲਰ ਦੇ ਨਾਲ ਸਾਂਝ ਸੀ ਇਸ ਦੀ?
ਨਹੀਂ ਜੀ, ਜਦੋਂ ਕੋਈ ਮਾਮਲਾ ਸਾਹਮਣੇ ਆਉਂਦਾ ਹੈਗਾ, ਬੰਦਾ ਕੋਈ ਨਾ ਕੋਈ ਉਦੋਂ ਹੀ ਅੱਗੇ ਅੱਗੇ ਸਿਰਾ ਤੁਰਦਾ ਹੈਗਾ। ਅਦਰਵਾਈਜ਼ ਤਾਂ ਊਂ ਤੁਸੀਂ ਕਿਸੇ ਦੇ ਖਿਲਾਫ ਦਿੰਦੇ ਰਹੋ, ਅਫਸਰ ਆਪਣੀ ਕੁਰਸੀ ਤੇ ਹੁੰਦਾ ਹੈਗਾ, ਉਹ ਉਲਟਾ ਬਜਾਏ ਤੁਹਾਡੀ ਇਹ ਗੱਲ ਸੁਣਨ ਦੇ ਤੁਹਾਡੇ ਖਿਲਾਫ ਹੀ ਕਾਰਵਾਈਆਂ ਕਰਨ ਲੱਗ ਜਾਂਦੇ ਨੇ। ਠੀਕ ਹੈ ਨਾ ਜੀ? ਜਦੋਂ ਕੋਈ ਮਾਮਲਾ ਕਿਸੇ ਖਿਲਾਫ ਇਨਕੁਆਰੀ ਹੁੰਦੀ ਹੈਗੀ ਹੈ, ਜਦੋਂ ਉਹਦੇ ਨਾਲ ਕੜੀ ਨਾਲ ਕੜੀ ਜੁੜਦੀ ਆ, ਉਦੋਂ ਹੀ ਮਾਮਲੇ ਸਾਹਮਣੇ ਨਿਕਲ ਕੇ ਆਉਂਦੇ ਨੇ। ਇਸੇ ਕਰਕੇ ਅਸੀਂ ਹੁਣ ਇਹ ਦਰਖਾਸਤ ਦਿੱਤੀ ਹੈਗੀ ਹੈ।
ਤੁਸੀਂ ਜਿਹੜੀ ਦਰਖਾਸਤ ਦਿੱਤੀ ਹੈ ਉਸ ਦੇ ਵਿੱਚ ਭ੍ਰਿਸ਼ਟਾਚਾਰ ਦੇ ਦੋਸ਼ ਤਾਂ ਲਾਏ ਹੀ ਲਾਏ ਨੇ, ਨਾਲ ਉਸ ਦੇ ਪਰਿਵਾਰਕ ਜੀਵਨ ਦੇ ਉੱਤੇ ਕਿ ਉਸਨੇ ਕਿਸ ਲੜਕੀ ਨਾਲ ਵਿਆਹ ਕਰਾਇਆ। ਇਹ ਮਾਮਲਾ ਜਾਂਚ ਕਰਨ ਦਾ ਨਾ CBI ਦਾ ਨਾ ਵਿਜੀਲੈਂਸ ਬਿਊਰੋ ਦਾ, ਇਹ ਤਾਂ ਪੁਲਿਸ ਕੰਪਲੇਂਟ ਬਣਦੀ ਹੈ।
ਨਹੀਂ ਸਰ, ਇਹ ਗੱਲ ਇਸ ਕਰਕੇ ਬਣਦੀ ਹੈ ਕਿ ਇੱਕ ਬੰਦੇ ਦੀ ਨੇਚਰ ਕਿੱਦਾਂ ਦੀ ਹੈ, ਕਿੱਦਾਂ ਦੀ ਨੇਚਰ ਦਾ ਮਾਲਕ ਹੈ ਔਰ ਕੀ ਕੀ ਕਰ ਸਕਦਾ ਹੈਗਾ। ਜਿਹੜਾ ਬੰਦਾ ਉਸ ਤਰ੍ਹਾਂ ਦੇ ਧੋਖੇ ਕਰ ਸਕਦਾ ਹੈ, ਉਹ ਇਸ ਤਰ੍ਹਾਂ ਦੇ ਮਾਮਲਿਆਂ ਦੇ ਵਿੱਚ ਵੀ ਆ ਸਕਦਾ ਹੈਗਾ। ਇਸ ਕਰਕੇ ਉਹਦੇ ਬਾਰੇ ਉਹ ਦੋ ਲਾਈਨਾਂ ਲਿਖੀਆਂ ਗਈਆਂ ਨੇ।
ਜੀ, ਤਾਂ ਜਿਹੜੀ ਇਹ ਤੁਸੀਂ ਸ਼ਿਕਾਇਤ ਕੀਤੀ ਹੈ, ਕਿਤੇ ਇਹ ਤਾਂ ਨਹੀਂ ਕਿ ਤੁਹਾਡੀ ਆਪਣੀ ਕੋਈ ਨਿੱਜੀ ਰੰਜਿਸ਼ ਹੋਵੇ ਉਸ ਦੇ ਵਿੱਚੋਂ ਤੁਸੀਂ ਸ਼ਿਕਾਇਤ ਦਿੱਤੀ?
ਹਾਂਜੀ। ਨਾ ਨਾ, ਮੇਰੀ ਤਾਂ ਅੱਜ ਤੱਕ ਕਦੇ ਕੋਈ ਰੰਜਿਸ਼ ਹੀ ਨਹੀਂ ਹੋਈ ਜੀ ਇਹਦੇ ਨਾਲ। ਮੇਰਾ ਤਾਂ ਅੱਛਾ ਦੋਸਤ ਰਿਹਾ ਹੈਗਾ ਔਰ ਮੇਰੀ ਕੋਈ ਨਾ ਨਿੱਜੀ ਰੰਜਿਸ਼ ਹੈ, ਨਾ ਮੇਰਾ ਕੋਈ ਇਹਦੇ ਨਾਲ ਲੈਣ ਦੇਣ ਹੈ, ਨਾ ਕੋਈ ਹੋਰ ਹੈ। ਉਹ ਵੱਖਰੀ ਗੱਲ ਹੈ ਕਿ ਹੁਣ ਉਹ ਆਪਣੇ ਕੋਲੋਂ ਕੋਈ ਗੱਲ ਕਹਿ ਦੇਵੇ, ਵੱਖਰੀ ਗੱਲ ਹੈ, ਲੇਕਿਨ ਮੇਰਾ ਉਹਦੇ ਨਾਲ ਕਦੇ ਕੋਈ ਰੰਜਿਸ਼ ਵਾਲੀ ਗੱਲ ਨਹੀਂ ਹੈਗੀ।
ਜਿਵੇਂ ਤੁਸੀਂ ਸ਼ਿਕਾਇਤ ਦਾ ਜ਼ਿਕਰ ਕੀਤਾ ਕਿ ਸਾਨੂੰ ਖਦਸ਼ੇ ਹੀ ਨਹੀਂ ਬਲਕਿ ਸਾਨੂੰ ਪਤਾ ਵੀ ਹੈ ਕੁਝ ਗੱਲਾਂ ਦਾ ਕਿ ਕਿੰਨੀ ਸਾਂਝ ਰਹੀ ਹੈ ਉਸਦੀ DIG ਭੁੱਲਰ ਨਾਲ, ਜਦੋਂ SSP Sangrur ਸੀ, ਉਦੋਂ ਮਲੇਰਕੋਟਲਾ ਹਾਲੇ ਜ਼ਿਲ੍ਹਾ ਨਹੀਂ ਸੀ ਬਣਿਆ।
ਦੇਖੋ, ਸਾਨੂੰ ਖੁਦ ਦੱਸਦਾ ਰਿਹਾ ਜੀ, ਸਾਨੂੰ ਖੁਦ ਦੱਸਦਾ ਰਿਹਾ, ਸ਼ਹਿਰ 'ਚ ਵੀ ਇਹ ਗੱਲ ਹੈ, ਇਹਦੀਆਂ ਫੋਟੋਆਂ ਹੈਗੀਆਂ ਨੇ, ਬੜੇ ਅਫਸਰਾਂ ਨਾਲ ਨੇ, ਵੱਖ-ਵੱਖ ਲੀਡਰਾਂ ਨਾਲ ਨੇ।
ਜੀ
ਔਰ ਹੁਣ ਜਦੋਂ ਜਾਂਚ ਹੋਏਗੀ ਏਜੰਸੀਆਂ, ਇਹ ਕੰਮ ਏਜੰਸੀਆਂ ਦਾ ਹੈ ਜਾਂਚ ਕਰਨਾ, ਉਹ ਹਰ ਚੀਜ਼ ਕੱਢਣ ਦੇ ਮਾਹਰ ਹੁੰਦੇ ਨੇ।
ਜੀ,
ਮੈਂ ਤਾਂ ਮਾਹਰ ਵੀ ਨਹੀਂ ਹਾਂ, ਲੇਕਿਨ ਏਜੰਸੀਆਂ ਮਾਹਰ ਹੁੰਦੀਆਂ।
ਕਿਉਂਕਿ ਮੈਂ ਸਬੂਤ ਦੀ ਗੱਲ ਤਾਂ ਕੀਤੀ ਹੈ, ਆਕਾਸ਼ ਬੱਤਾ ਨੇ ਜਦੋਂ DIG ਭੁੱਲਰ ਖਿਲਾਫ ਜਾਂ ਕ੍ਰਿਸ਼ਾਨੂ ਖਿਲਾਫ ਜੋ ਵੀ ਉਹਨਾਂ ਦਾ ਟਰੈਪ ਲਵਾਇਆ, ਸ਼ਿਕਾਇਤ ਦਿੱਤੀ, ਉਸ ਦੇ ਕੋਲ ਬਕਾਇਦਾ ਇੱਕ ਆਡੀਓ ਰਿਕਾਰਡਿੰਗ ਸੀ ਪੈਸੇ ਦੇ ਲੈਣ ਦੇਣ ਦੀ, ਉਹ ਤਾਂ ਕਾਰਵਾਈ ਹੋਈ ਹੈ।
ਨਹੀਂ ਨਹੀਂ, ਉਹ ਖੁਦ ਨਹੀਂ ਨਹੀਂ
ਤੁਹਾਡੇ ਕੋਲ ਇਸ ਤਰ੍ਹਾਂ ਦਾ ਕੋਈ ਸਬੂਤ ਹੈ, ਆਡੀਓ ਜਾਂ ਵੀਡੀਓ?
ਸਾਰਾ ਆਕਾਸ਼ ਬੱਤਾ ਖੁਦ ਵਿਕਟਮ ਹੈ, ਖੁਦ ਉਹਨੇ ਪੈਸੇ ਦਿੱਤੇ ਹੈਗੇ ਹੈ, ਖੁਦ ਉਹਦਾ ਆਪਣਾ ਕੰਮ ਸੀਗਾ, ਇਸ ਕਰਕੇ ਉਹਦੇ ਕੋਲ ਸਬੂਤ ਹੈਗੇ ਸੀਗੇ। ਪਰ ਇਹ ਬੰਦਾ ਇਸ ਤਰ੍ਹਾਂ ਦੇ ਹੋਰ ਜਿਵੇਂ ਹੁਣ CBI ਔਰ ਵਿਜੀਲੈਂਸ ਹੋਰ ਲੋਕਾਂ ਨੂੰ ਵੀ ਬੁਲਾ ਰਹੀ ਹੈ ਭੁੱਲਰ ਸਾਹਿਬ ਨਾਲ ਅਟੈਚ ਕਰਕੇ, ਉਹਨਾਂ ਕੋਲ ਕਿਹੜਾ ਕੋਈ ਏਦਾਂ ਦੀਆਂ ਚੀਜ਼ਾਂ ਨੇ? ਇਹ ਏਜੰਸੀ ਜਾਂਚ ਕਰੇਗੀ ਨਾ ਜੀ।
ਜੀ, ਮਤਲਬ ਇਹ ਤੁਸੀਂ ਕਹਿੰਦੇ ਹੋ ਕਿ ਜੇ ਜਾਂਚ ਹੁੰਦੀ ਹੈ ਤੇ ਕਾਫੀ ਕੁਝ ਨਿਕਲ ਸਕਦਾ ਹੈ।
ਜੀ ਬਿਲਕੁਲ ਬਿਲਕੁਲ, ਜਾਂਚ ਕਰੇ ਏਜੰਸੀਆਂ, ਜਾਂਚ ਕਰਨੀਆਂ ਤਾਂ ਬਹੁਤ ਕੁਝ ਨਿਕਲੇਗਾ। ਸਾਨੂੰ ਇਸ ਗੱਲ ਦਾ ਉਮੀਦ ਹੈਗੀ ਹੈ ਕਿ ਬਹੁਤ ਕੁਝ ਨਿਕਲੇਗਾ। ਇੱਕ ਬੰਦਾ ਨੀਚੇ ਤੋਂ ਉੱਠ ਕੇ ਇੱਕਦਮ ਐਡੇ ਬੜੀ ਪ੍ਰਾਪਰਟੀ ਦਾ ਮਾਲਕ, ਐਡੀਆਂ ਬੜੀਆਂ ਚੀਜ਼ਾਂ ਦਾ ਮਾਲਕ, ਅਨਨੋਨ ਪ੍ਰਾਪਰਟੀਆਂ, ਅਨਨੋਨ ਬਿਜ਼ਨਸ ਚੱਲਦੇ ਹੈਗੇ ਆ, ਉਹਨਾਂ ਦਾ ਆਖਰ ਕੋਈ ਨਾ ਕੋਈ ਤਾਂ ਕਿਤੋਂ ਨਾ ਕਿਤੋਂ ਹੁੰਦਾ ਹੀ ਹੈਗਾ ਨਾ ਜੀ।
ਤੁਹਾਨੂੰ ਕੀ ਲੱਗਦਾ ਸਿਰਫ ਤੇ ਸਿਰਫ ਉਸ DIG ਜਿਹੜੇ ਭੁੱਲਰ ਨੇ ਹੁਣ ਜਿਹੜੇ ਫੜੇ ਹੋਏ ਆ CBI ਨੇ, ਉਹਨਾਂ ਦੇ ਨਾਲ ਹੀ ਤਾਲੁਕ ਨੇ ਜਾਂ ਕੋਈ ਹੋਰ ਵੀ ਪੁਲਿਸ ਅਫਸਰ ਹੋ ਸਕਦੇ?
ਜੀ ਨਹੀਂ ਨਹੀਂ, ਹੋਰ ਵੀ ਨੇ ਜੀ। ਇਹ ਪੀਏ ਰਿਹਾ MLA ਸਾਹਿਬ ਦਾ, ਮਲੇਰਕੋਟਲੇ ਦਾ। ਪਿਛਲੇ ਦਿਨੀ ਉਹਨਾਂ ਨੇ ਇਹਨਾਂ ਨੂੰ ਕੱਢਿਆ ਹੈਗਾ ਔਰ ਇਸੇ ਕਰਕੇ ਕੱਢਿਆ ਸੀ ਕਿ ਇਹਦੀਆਂ ਜ਼ਿਆਦਤੀਆਂ ਔਰ ਇਹਦੇ ਬਾਰੇ ਬਹੁਤ ਸਾਰੀਆਂ ਗੱਲਾਂ ਸੀਗੀਆਂ। ਪਾਰਟੀ ਹਾਈ ਕਮਾਂਡ ਨੇ ਪਹਿਲਾਂ ਤਾਂ ਜਿਹੜੀ ਚਰਚਾ ਹੈ ਸ਼ਹਿਰ ਦੇ ਅੰਦਰ ਇਹ ਕਿ ਇਹਨੂੰ ਇਹਦੇ ਖਿਲਾਫ ਵਿਜੀਲੈਂਸ ਦਾ ਪਰਚਾ ਦੇਣ ਨੂੰ ਤਿਆਰ ਸੀਗੇ, ਲੇਕਿਨ ਬਦਨਾਮੀ ਹੁੰਦੀ ਹੈ ਕਿ ਸਰਕਾਰ ਹੋਵੇ ਜਿਸ ਪਾਰਟੀ ਦੀ, ਉਹਨਾਂ ਨੇ MLA ਨੂੰ ਕਹਿ ਕੇ ਜਿਹੜੀ ਸ਼ਹਿਰ ਦੇ ਅੰਦਰ ਚਰਚਾ ਹੈਗੀ ਹੈ ਇਹਨੂੰ ਕਢਵਾਇਆ ਹੈਗਾ, MLA ਨੇ ਕੱਢਿਆ ਹੈਗਾ ਇਸ ਗੱਲ ਨੂੰ। ਇਹ ਬਾਤ ਜੁਦਾ ਹੈਗਾ ਕਿ MLA ਸਾਹਿਬ ਨੇ ਇੱਕ ਬਿਆਨ ਦਿੱਤਾ ਹੈਗਾ ਕਿ ਮੇਰਾ ਕਦੇ ਆਫੀਸ਼ੀਅਲੀ ਪੀਏ ਨਹੀਂ ਰਿਹਾ, ਲੇਕਿਨ ਸਾਰੀ ਦੁਨੀਆ ਜਾਣਦੀ ਹੈ ਕਿ ਇਹ ਪੀਏ ਰਿਹਾ ਹੈਗਾ।
ਜੇ ਤੁਹਾਨੂੰ ਜਿਹੜੀ ਦੀ ਸ਼ਿਕਾਇਤ ਹੈ, ਤੁਹਾਡਾ ਦਾਅਵਾ ਹੈ ਕਿ ਬਿਲਕੁਲ ਗੜਬੜੀਆਂ ਨਿਕਲਣਗੀਆਂ।
ਔਰ ਜਦੋਂ
ਤੁਹਾਨੂੰ ਵਿਜੀਲੈਂਸ ਜਾਂ ਫਿਰ CBI ਕੱਲ ਨੂੰ ਬੁਲਾ ਕੇ ਬਿਆਨ ਦਰਜ ਕਰਾਉਂਦੀ ਹੈ, ਤੁਸੀਂ ਬਿਲਕੁਲ ਤਿਆਰ ਬੈਠੇ ਹੋ?
ਸਰ, ਮੈਂ ਤਾਂ ਬਿਆਨ ਆਲਰੇਡੀ ਦਿੱਤੇ ਹੀ ਹੈਗੇ ਜੀ, ਐਪਲੀਕੇਸ਼ਨ ਦਿੱਤੀ ਹੈ ਜੀ, ਜੇ ਤਿਆਰ ਆ ਤਦ ਹੀ ਦਿੱਤੀ ਹੈ ਜੀ। ਮੈਂ ਤਾਂ ਐਪਲੀਕੇਸ਼ਨ ਦੇ ਹੀ ਦਿੱਤੀ ਹੈ ਜੀ, ਜਾਂਚ ਕਰਨਾ ਤਾਂ ਏਜੰਸੀਆਂ ਦਾ ਕੰਮ ਹੈ ਜੀ।
ਠੀਕ ਹੈ, ਤੁਸੀਂ ਜਾਣਕਾਰੀ ਸਾਂਝੀ ਕੀਤੀ ਹੈ, ਬਹੁਤ ਸ਼ੁਕਰੀਆ।
Thank you sir, thank you.